ਤੁਹਾਨੂੰ ਜੋ ਇੱਥੇ ਤੁਹਾਨੂੰ ਡਾਊਟਫੁਲ ਲੱਗਦਾ, ਸਾਨੂੰ ਸਮਾਨ ਚੁਕਾਓ।
ਅੱਗੇ ਇੱਕ ਹੋਰ ਦੇਖਿਓ।
ਚੱਲਦਾ ਟਾਇਰ ਚੱਕ ਲਓ ਜੀ।
ਆਹ ਕਰੋ ਜੀ ਸਨਾਖਤ।
ਇਹ ਤਾਂ ਸਾਡੀ ਡਾਇਰੈਕਟਲੀ ਟਰਾਲੀ ਦਾ।
ਆਹ ਟਰਾਲੀ ਆ ਜਿਹੜੀ, ਆਹ ਕਰਿਓ ਮਾੜਾ ਜਿਹਾ ਸਾਫ। ਇਹ ਟਰਾਲੀ ਤੁਹਾਨੂੰ ਇੱਥੇ ਮੈਂ ਕੈਮਰੇ ਦੇ ਸਾਹਮਣੇ ਹੀ ਕਰ ਸਕਦਾ ਸੀ ਇਹਨੂੰ ਤਾਂ ਸਾਫ, ਕਿਉਂਕਿ ਮੇਰੇ ਕੋਲ ਇਹਦੀ ਫੋਟੋ ਵੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੀ ਲੌਂਗੋਵਾਲ ਤੋਂ ਟਰਾਲੀ ਟਾਇਰੇ ਟਾਇਰਾਂ ਵਾਲੀ, ਸਿੰਗਲ ਟਾਇਰਾਂ ਵਾਲੀ ਚੋਰੀ ਹੋਈ ਸੀ ਸ਼ੰਭੂ ਤੋਂ, ਉਹਦਾ ਟਾਇਰ ਹੈ, ਉਸੇ ਦੀ ਰਿਮ ਹੈ, ਉਸੇ ਦੀ ਹੱਬ ਹੈ। ਇਹ ਜਿਹੜਾ ਪੰਕਜ ਪੱਪੂ ਨਾਮ ਦਾ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੈ, ਆਮ ਆਦਮੀ ਪਾਰਟੀ ਦਾ ਲੀਡਰ, ਉਹਦੇ ਮਕਾਨ ਦੇ ਵਿੱਚੋਂ ਇਹ ਬਰਾਮਦ ਹੋ ਚੁੱਕਿਆ ਸੀ। ਸੋ ਮੇਰੀ ਬੇਨਤੀ ਆ, ਦੂਜੀ ਟਰਾਲੀ ਅਸੀਂ ਕਿਹਦੀ ਹੈ ਇਹਦੀ ਸ਼ਨਾਖਤ ਕਰਾਂਗੇ। ਸਾਡੀਆਂ 22 ਟਰਾਲੀਆਂ ਗੁੰਮ ਹੈਗੀਆਂ।
ਪ੍ਰਧਾਨ ਦੂਰ, ਤੁਹਾਡਾ ਕੀ ਨਾਮ ਹੈ?
ਜਸਵਿੰਦਰ ਸਿੰਘ ਲੌਂਗੋਵਾਲ।
ਜਸਵਿੰਦਰ, ਜਿਹੜਾ ਸਮਾਨ ਤੁਹਾਨੂੰ ਲੱਗਦਾ ਵੀ ਡਾਊਟਫੁਲ ਆ।
ਨਹੀਂ, ਸਾਰਾ ਚੱਕੋ ਜਿਹੜਾ।
ਇੱਕ ਮਿੰਟ ਯਾਰ, ਐ ਮੇਰੀ ਤਾਂ ਸੁਣ ਲਓ ਯਾਰ, ਐ ਨਾ ਕਰੋ।
ਅਸੀਂ
ਜਿਹੜਾ ਤੁਹਾਨੂੰ ਡਾਊਟਫੁਲ ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ ਸਮਾਨ, ਫਿਰ ਇੱਕ ਮਿੰਟ ਮੈਂ ਉਹੀ ਕਰਦਾ ਨਾ।
ਇੱਕ ਮਿੰਟ, ਤੂੰ ਬੋਲ। ਅੰਦਰ ਬਰਾਮਦਗੀ ਸਮੇਂ ਸਮਾਨ ਹੈ ਜਿਹੜਾ ਉਹ ਲੱਭਿਆ ਗਿਆ। ਕੀ ਲੱਭਿਆ ਗਿਆ? ਜਿਹੜੀ ਲੌਂਗੋਵਾਲ ਤੋਂ ਸਿੰਗਲ ਟਾਇਰੀ ਟਰਾਲੀ ਚੋਰੀ ਹੋਈ ਸੀ ਗਮਦੂਰ ਸਿੰਘ ਨਾਮ ਦੇ ਵਿਅਕਤੀ ਦੀ, ਉਹ ਟਰਾਲੀ ਦੀ ਮੈਂ ਸ਼ਨਾਖਤ ਕਰ ਲਈ, ਕਿਉਂਕਿ ਉਹ 400 ਦਿਨ ਦੇ ਸਮਾਂ ਮੇਰੇ ਕੋਲ ਰਹੀ ਹੈ ਟਰਾਲੀ। ਅੰਦਰ ਪਈਆਂ ਨੇ, ਟਾਇਰ ਮਿਲ ਗਏ, ਰਿਮ ਮਿਲ ਗਏ, ਹੱਬਾਂ ਮਿਲ ਗਈਆਂ, ਉਹਦੀ ਡਹੀ ਮਿਲ ਗਈ, ਜੈਕ ਮਿਲ ਗਿਆ ਉਹ ਟਰਾਲੀ ਦਾ, ਹੁੱਕ ਮਿਲ ਗਈ ਟਰਾਲੀ ਦੀ। ਦੂਜੀ ਗੱਲ, ਇੱਕ ਟਰਾਲੀ ਹੋਰ ਹੈ, 22 ਟਰਾਲੀਆਂ ਹੋਈਆਂ ਹੋਈਆਂ ਨਾ ਚੋਰੀ, ਉਹਦੀ ਸ਼ਨਾਖਤ ਤੜਕੇ ਕਰਾਂਗੇ, ਉਹਦਾ ਸਮਾਨ ਵੀ ਨਾਲ ਅੰਦਰ ਪਿਆ ਹੈ। ਸੋ ਇਸ ਕਰਕੇ ਇਹ ਅੰਦਰੋਂ ਪਲਾਟ ਦੀ ਅਸੀਂ ਛਾਣਬੀਣ ਕਰਨੀ ਹੈ। ਸਾਡੇ ਕੋਲ ਇੱਕ ਚੀਜ਼ ਦੀ ਤੋਟ ਹੈ, ਬੈਟਰੀਆਂ ਨਹੀਂ ਹੈਗੀਆਂ। ਦੋ ਇੱਥੋਂ ਬੈਟਰੀਆਂ ਲਿਆਓ, ਸਮਾਨ ਤੁਹਾਨੂੰ ਅੰਦਰੋਂ ਹੋਰ ਇਹ ਘਾਹ ਫੂਸ ਦੇ ਵਿੱਚੋਂ ਕੱਢ ਕੇ ਦੇਵਾਂਗੇ। ਬਸ ਬਾਕੀਆਂ ਨੇ ਰੌਲਾ ਨਹੀਂ ਪਾਉਣਾ, ਬੈਠੇ ਰਹਿਣਾ, ਸਹਿਯੋਗ ਦੇਣਾ। ਹੁਣ ਦੇਖਿਓ, ਉਹ ਜਿਹੜੀ ਆਮ ਆਦਮੀ ਪਾਰਟੀ ਵਾਲੇ ਦਾਅਵੇ ਕਰਦੇ ਸੀ, ਇਹ ਹੁਣ ਤਾਂ ਤੁਹਾਨੂੰ ਦੱਸਤਾ ਵੀ ਟਰਾਲੀ ਚੋਰ ਭਾਈ ਨਾਭੇ 'ਚ ਵੀ ਹੈਗੇ ਨੇ। ਇਹਨਾਂ ਦਾ ਨਗਰ ਕੌਂਸਲ ਦਾ ਪ੍ਰਧਾਨ ਹੈ ਜਿਹੜੀ ਬੀਬੀ, ਉਹਦਾ ਪਤੀ ਹੈ ਪੰਕਜ ਪੱਪੂ, ਉਹਦੇ ਪਲਾਟ 'ਚੋਂ ਬਰਾਮਦ ਹੋਇਆ ਸਮਾਨ, ਸ਼ਨਾਖਤ ਹੋ ਗਈ।
ਤੁਹਾਨੂੰ ਜੋ ਇੱਥੇ ਤੁਹਾਨੂੰ ਡਾਊਟਫੁਲ ਲੱਗਦਾ, ਸਾਨੂੰ ਸਮਾਨ ਚੁਕਾਓ।
ਅੱਗੇ ਇੱਕ ਹੋਰ ਦੇਖਿਓ।
ਚੱਲਦਾ ਟਾਇਰ ਚੱਕ ਲਓ ਜੀ।
ਆਹ ਕਰੋ ਜੀ ਸਨਾਖਤ।
ਇਹ ਤਾਂ ਸਾਡੀ ਡਾਇਰੈਕਟਲੀ ਟਰਾਲੀ ਦਾ।
ਆਹ ਟਰਾਲੀ ਆ ਜਿਹੜੀ, ਆਹ ਕਰਿਓ ਮਾੜਾ ਜਿਹਾ ਸਾਫ। ਇਹ ਟਰਾਲੀ ਤੁਹਾਨੂੰ ਇੱਥੇ ਮੈਂ ਕੈਮਰੇ ਦੇ ਸਾਹਮਣੇ ਹੀ ਕਰ ਸਕਦਾ ਸੀ ਇਹਨੂੰ ਤਾਂ ਸਾਫ, ਕਿਉਂਕਿ ਮੇਰੇ ਕੋਲ ਇਹਦੀ ਫੋਟੋ ਵੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੀ ਲੌਂਗੋਵਾਲ ਤੋਂ ਟਰਾਲੀ ਟਾਇਰੇ ਟਾਇਰਾਂ ਵਾਲੀ, ਸਿੰਗਲ ਟਾਇਰਾਂ ਵਾਲੀ ਚੋਰੀ ਹੋਈ ਸੀ ਸ਼ੰਭੂ ਤੋਂ, ਉਹਦਾ ਟਾਇਰ ਹੈ, ਉਸੇ ਦੀ ਰਿਮ ਹੈ, ਉਸੇ ਦੀ ਹੱਬ ਹੈ। ਇਹ ਜਿਹੜਾ ਪੰਕਜ ਪੱਪੂ ਨਾਮ ਦਾ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੈ, ਆਮ ਆਦਮੀ ਪਾਰਟੀ ਦਾ ਲੀਡਰ, ਉਹਦੇ ਮਕਾਨ ਦੇ ਵਿੱਚੋਂ ਇਹ ਬਰਾਮਦ ਹੋ ਚੁੱਕਿਆ ਸੀ। ਸੋ ਮੇਰੀ ਬੇਨਤੀ ਆ, ਦੂਜੀ ਟਰਾਲੀ ਅਸੀਂ ਕਿਹਦੀ ਹੈ ਇਹਦੀ ਸ਼ਨਾਖਤ ਕਰਾਂਗੇ। ਸਾਡੀਆਂ 22 ਟਰਾਲੀਆਂ ਗੁੰਮ ਹੈਗੀਆਂ।
ਦੂਰ ਤੁਹਾਡਾ ਕੀ ਨਾਮ ਹੈ?
ਜਸਵਿੰਦਰ ਸਿੰਘ ਲੌਂਗੋਵਾਲ।
ਜਸਵਿੰਦਰ, ਜਿਹੜਾ ਸਮਾਨ ਤੁਹਾਨੂੰ ਲੱਗਦਾ ਵੀ ਡਾਊਟਫੁਲ ਆ।
ਨਹੀਂ, ਸਾਰਾ ਚੱਕੋ ਜੀ।
ਇੱਕ ਮਿੰਟ ਯਾਰ, ਐ ਮੇਰੀ ਤਾਂ ਸੁਣ ਲਓ ਯਾਰ, ਐ ਨਾ ਕਰੋ।
ਅਸੀਂ ਇੱਕ ਮਿੰਟ ਤੂੰ ਬੋਲ।
ਜਿਹੜਾ ਤੁਹਾਨੂੰ ਡਾਊਟਫੁਲ ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ ਸਮਾਨ, ਫਿਰ ਇੱਕ ਮਿੰਟ ਮੈਂ ਉਹੀ ਕਰਦਾ ਨਾ।
ਅੰਦਰ ਬਰਾਮਦਗੀ ਸਮੇਂ ਸਮਾਨ ਹੈ ਜਿਹੜਾ ਉਹ ਲੱਭਿਆ ਗਿਆ। ਕੀ ਲੱਭਿਆ ਗਿਆ? ਜਿਹੜੀ ਲੌਂਗੋਵਾਲ ਤੋਂ ਸਿੰਗਲ ਟਾਇਰੀ ਟਰਾਲੀ ਚੋਰੀ ਹੋਈ ਸੀ ਗਮਦੂਰ ਸਿੰਘ ਨਾਮ ਦੇ ਵਿਅਕਤੀ ਦੀ, ਉਹ ਟਰਾਲੀ ਦੀ ਮੈਂ ਸ਼ਨਾਖਤ ਕਰ ਲਈ, ਕਿਉਂਕਿ ਉਹ 400 ਦਿਨ ਦੇ ਸਮਾਂ ਮੇਰੇ ਕੋਲ ਰਹੀ ਹੈ ਟਰਾਲੀ। ਅੰਦਰ ਪਈਆਂ ਨੇ, ਟਾਇਰ ਮਿਲ ਗਏ, ਰਿਮ ਮਿਲ ਗਏ, ਹੱਬਾਂ ਮਿਲ ਗਈਆਂ, ਉਹਦੀ ਡਹੀ ਮਿਲ ਗਈ, ਜੈਕ ਮਿਲ ਗਿਆ ਉਹ ਟਰਾਲੀ ਦਾ, ਹੁੱਕ ਮਿਲ ਗਈ ਟਰਾਲੀ ਦੀ। ਦੂਜੀ ਗੱਲ, ਇੱਕ ਟਰਾਲੀ ਹੋਰ ਹੈ, 22 ਟਰਾਲੀਆਂ ਹੋਈਆਂ ਹੋਈਆਂ ਨਾ ਚੋਰੀ, ਉਹਦੀ ਸ਼ਨਾਖਤ ਤੜਕੇ ਕਰਾਂਗੇ, ਉਹਦਾ ਸਮਾਨ ਵੀ ਨਾਲ ਅੰਦਰ ਪਿਆ ਹੈ। ਸੋ ਇਸ ਕਰਕੇ ਇਹ ਅੰਦਰੋਂ ਪਲਾਟ ਦੀ ਅਸੀਂ ਛਾਣਬੀਣ ਕਰਨੀ ਹੈ। ਸਾਡੇ ਕੋਲ ਇੱਕ ਚੀਜ਼ ਦੀ ਤੋਟ ਹੈ, ਬੈਟਰੀਆਂ ਨਹੀਂ ਹੈਗੀਆਂ। ਦੋ ਇੱਥੋਂ ਬੈਟਰੀਆਂ ਲਿਆਓ, ਸਮਾਨ ਤੁਹਾਨੂੰ ਅੰਦਰੋਂ ਹੋਰ ਇਹ ਕਾਫੂਸ ਦੇ ਵਿੱਚੋਂ ਕੱਢ ਕੇ ਦੇਵਾਂਗੇ। ਬਸ ਬਾਕੀਆਂ ਨੇ ਰੌਲਾ ਨਹੀਂ ਪਾਉਣਾ, ਬੈਠੇ ਰਹਿਣਾ, ਸਹਿਯੋਗ ਦੇਣਾ। ਹੁਣ ਦੇਖਿਓ, ਉਹ ਜਿਹੜੀ ਆਮ ਆਦਮੀ ਪਾਰਟੀ ਵਾਲੇ ਦਾਅਵੇ ਕਰਦੇ ਸੀ, ਇਹ ਹੁਣ ਤਾਂ ਤੁਹਾਨੂੰ ਦੱਸਦਾ ਵੀ ਟਰਾਲੀ ਚੋਰ ਭਾਈ ਨਾਭੇ 'ਚ ਵੀ ਹੈਗੇ ਨੇ। ਇਹਨਾਂ ਦਾ ਨਗਰ ਕੌਂਸਲ ਦਾ ਪ੍ਰਧਾਨ ਹੈ, ਜਿਹੜੀ ਬੀਬੀ ਉਹਦਾ ਪਤੀ ਹੈ ਪੰਕਜ ਪੱਪੂ, ਉਹਦੇ ਪਲਾਟ 'ਚੋਂ ਬਰਾਮਦ ਹੋਇਆ ਸਮਾਨ, ਸ਼ਨਾਖਤ ਹੋ ਗਈ।